ਪ੍ਰੀਤ ਸਿੰਘ ਸੈਣੀ ਦੀ ਮੌਤ ਅਚਾਨਕ ਜਿਹੜੀ ਹੋਈ ਹੈ, ਉਹ ਹਾਰਟ ਅਟੈਕ ਨਾਲ ਹੋ ਗਈ। ਤੁਸੀਂ ਕਹਿੰਦੇ ਹੋ ਕਿ ਕੀ ਹੋ ਗਈ ਜਾਂ ਕਰਵਾਈ ਗਈ?
ਕੁਦਰਤੀ ਮੌਤ ਹੋਈ ਜਾਂ ਕੁਦਰਤ ਨਾਲ ਖਿਲਵਾੜ ਕਰਕੇ ਮੌਤ ਕੀਤੀ ਗਈ, ਇਹ ਖਦਸ਼ਾ ਹੈ। ਕਾਰਨ ਕਿ ਪ੍ਰੀਤ ਸੈਣੀ ਨਾ ਤਾਂ ਬਿਮਾਰ ਸੀ, ਨਾ ਉਹਨੂੰ ਬਿਮਾਰੀ ਸੀ। ਇਹਨਾਂ ਬਾਦਲਕਿਆਂ ਦੀ ਚੋਰੀ ਫੜ ਲਈ, ਗੋਲਕ ਦੀ ਅੱਜ ਆਹ ਫੜ ਲਿਆ। ਰੋਜ਼ ਉਹਨੇ ਕੁਛ ਨਾ ਕੁਛ ਦੱਸਣਾ ਫੋਨ ਤੇ। ਅੱਜ ਮੈਂ ਐਪੀਸੋਡ ਤਿਆਰ ਕਰ ਰਿਹਾ, ਇਹਦੇ ਬਾਰੇ ਵੀ ਮੈਨੂੰ ਦੱਸਿਓ। ਤੇ 3:30 ਵਜੇ, 3 ਵਜੇ ਤੱਕ ਉਹ ਸਾਰੀ ਘਟਨਾਕ੍ਰਮ ਵਾਪਰ ਜਾਂਦਾ। ਇਸ ਲਈ ਇੱਥੇ ਸ਼ੱਕ ਦੀ ਸੂਈ ਜਾਣੀ ਸੁਭਾਵਿਕ ਹੈ। ਉੱਥੇ ਵੀ ਬੰਦਾ ਕਹਿ ਦਿੰਦਾ ਨੌਜਵਾਨ ਮੌਤ ਹੋਈ, ਮਾੜੀ ਗੱਲ। ਤੁਸੀਂ ਕਹਿ ਰਹੇ ਮੈਂ ਕਮੈਂਟ ਨਹੀਂ ਕਰਨਾ, ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੋ। ਇਹ ਸ਼੍ਰੋਮਣੀ ਕਮੇਟੀ ਵਾਲੇ ਮਸੰਦ ਲਾਣੇ ਨੇ ਕੁਝ ਕਰਵਾਇਆ। ਆ ਜਿਹੜਾ ਸਾਹਮਣੇ ਇਹਨਾਂ ਦੇ ਜੋ ਘਟਨਾਕ੍ਰਮ ਵੇਖ ਰਹੇ, ਪਰਚੇ ਕਰਾ ਦੇਣੇ, ਰੋਜ਼-ਰੋਜ਼ ਨੋਟਿਸ ਦੇਣੇ, ਉਹਨੂੰ ਮੈਂਟਲੀ ਅਪਸੈਟ ਕਰਨਾ, ਬੰਦੇ ਨੂੰ ਤੋੜਨ ਦੀ ਗੱਲ ਕਰਨੀ, ਇਹ ਸਾਰੀਆਂ ਚੀਜ਼ਾਂ ਉਹਦੇ ਵਿੱਚ ਵਜ੍ਹਾ ਬਣਦੀਆਂ। ਉਹਨਾਂ ਦੇ ਜਿਹੜੇ ਮੋਤਬਾਰ ਪੱਤਰਕਾਰ ਆ, ਉਹ ਆਪੇ ਹੀ ਬੋਲ ਪੈਣੇ ਆ ਤੁਹਾਡੇ ਕਮੈਂਟਾਂ 'ਚ। ਅਜੇ ਉਹਨਾਂ ਨੂੰ ਪਤਾ ਹੀ ਲੱਗਿਆ ਸੀ ਪ੍ਰੀਤ ਸੈਣੀ ਚੜ੍ਹਾਈ ਕਰ ਗਿਆ ਤੇ ਨਾਲ ਹੀ ਕਹਿੰਦੇ ਸੀ ਰੱਬ ਦੇ ਘਰ ਦੇਰ ਹੈ ਅੰਧੇਰ ਨਹੀਂ। ਜਿੱਥੇ ਵੀ ਆਵਾਜ਼ ਮਾਰਦੇ ਸਾਂ, ਝੰਡਾ ਚੁੱਕ ਕੇ, ਬੈਨਰ ਫੜ ਕੇ, ਬੇਝੱਕ ਅੱਗੇ ਹੋ ਕੇ ਤੁਰਦਾ ਰਿਹਾ। ਕਿ ਪ੍ਰੀਤ ਸੈਣੀ ਸ਼੍ਰੋਮਣੀ ਕਮੇਟੀ ਦੇ ਹੱਕ ਵਿੱਚ, ਸ਼੍ਰੋਮਣੀ ਕਮੇਟੀ ਨੂੰ ਚੰਬੜੀਆਂ ਜੋਕਾਂ ਦੇ ਖਿਲਾਫ ਬੋਲਦਾ ਹੈ। ਪਰ ਅਫਸੋਸ ਕਿ ਸਰਕਾਰ ਵੀ ਸਾਡੀ ਹੋਵੇ, ਅਸੀਂ ਬਣਾਈ ਹੋਵੇ, ਤੇ ਉਹ ਗੱਲ ਮਸੰਦਾਂ ਦੀ ਤੇ ਪਹਿਰਾ ਦੇ ਕੇ ਤੇ ਪਰਚਾ ਸੈਣੀ ਤੇ ਕਰਦੇ, ਮਾੜੀ ਗੱਲ। ਸ਼ੇਰੇ ਪੰਜਾਬ ਹਰੀ ਸਿੰਘ ਨਲੂਇਆਂ ਦੇ ਸੁਪਨੇ ਲੈਣਾ ਉਹਦਾ ਸੁਭਾਅ ਬਣ ਗਿਆ ਸੀ। ਪਰ ਇਹ ਵੀ ਕਹਿ ਦਈਏ ਤੁਹਾਡੇ ਜ਼ਰੀਏ ਕਿ ਲੱਡੂ ਵੰਡਣ ਵਾਲੇ ਜਾਂ ਖੁਸ਼ ਹੋਣ ਵਾਲੇ ਹੋ, ਮੌਤ ਤਾਂ ਸਾਰਿਆਂ ਨੂੰ ਆਉਣੀ ਆ। ਤੇ ਹੱਸ ਕੇ ਕਹਿ ਦੇਣਾ ਤੁਹਾਡੇ ਭਰਾ ਨੂੰ ਕੁਝ ਨਹੀਂ ਹੁੰਦਾ, ਜਿੰਨਾ ਚਿਰ ਰੱਬ ਨੇ ਲਿਖੀ ਆ ਮਰਦਾ ਨਹੀਂ, ਅੱਗੇ ਬੜੇ ਹਮਲੇ ਹੋਏ। ਤੇ ਮੈਂ ਵੀ ਕਵਾਂਗਾ ਸਰੀਰ ਮਰ ਜਾਏ ਪਰ ਮੈਂ ਆਵਾਜ਼ ਨਹੀਂ ਮਰਨ ਦਿੰਦਾ। ਤੇ ਹੁਣ ਤੁਹਾਡੇ ਵੀਰਾਂ ਨੂੰ ਵੀ ਬੇਨਤੀ ਕਰਾਂਗਾ, ਪੱਤਰਕਾਰ ਭਰਾਵਾਂ ਨੂੰ, ਉਹ ਜਿਹੜੀ ਆਵਾਜ਼ ਸੱਚ ਦੀ ਹੈ, ਪੰਜਾਬ ਦੀ ਹੈ, ਪੰਥ ਦੀ ਹੈ, ਮਨੁੱਖਤਾ ਦੀ ਹੈ, ਇਹ ਸਾਰਿਆਂ ਨੂੰ ਤੁਸੀਂ ਪੱਤਰਕਾਰ ਭਾਈਚਾਰੇ ਨੇ ਬੁਲੰਦ ਰੱਖਣਾ।
ਸਰਦਾਰ ਪ੍ਰੀਤ ਸਿੰਘ ਸੈਣੀ ਦੀ ਅੰਤਿਮ ਅਰਦਾਸ ਅੱਜ ਮੁਕੰਮਲ ਹੋ ਗਈ ਹੈ, ਪਰ ਫਿਲਹਾਲ ਅਜੇ ਤੱਕ ਉਸੇ ਤਰ੍ਹਾਂ ਮੁਕੰਮਲ ਤੌਰ ਦੇ ਉੱਤੇ ਹਰ ਕੋਈ ਸਦਮੇ 'ਚ ਹੈ ਕਿ ਅਚਾਨਕ ਇਹ ਮੌਤ ਕਿਸ ਤਰ੍ਹਾਂ ਹੋ ਗਈ, ਅਚਾਨਕ ਪ੍ਰੀਤ ਸਿੰਘ ਸੈਣੀ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਕੇ ਕਿਸ ਤਰ੍ਹਾਂ ਚਲੇ ਗਏ। ਅੱਜ ਇੱਕ ਇਹੋ ਜਿਹੀ ਸ਼ਖਸੀਅਤ ਦੇ ਨਾਲ ਮੌਜੂਦ ਹਾਂ ਜਿਨ੍ਹਾਂ ਨੇ ਪ੍ਰੀਤ ਸਿੰਘ ਸੈਣੀ ਦੇ ਨਾਲ ਇੱਕ ਲੰਮਾ ਸਮਾਂ ਬਤੀਤ ਕੀਤਾ ਔਰ ਉਹਨਾਂ ਦੇ ਨਾਲ, ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਰਹੇ ਨੇ। ਪ੍ਰੀਤ ਸਿੰਘ ਸੈਣੀ ਵੀ ਉਹਨਾਂ ਦੇ ਨਾਲ ਤੁਰਦੇ ਰਹੇ ਨੇ। ਮੇਰੇ ਨਾਲ ਭਾਈ ਬਲਦੇਵ ਸਿੰਘ ਵਡਾਲਾ ਮੌਜੂਦ ਨੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਭਾਈ ਸਾਹਿਬ ਇਹ ਭਾਣਾ ਵਾਪਰਿਆ ਅਚਾਨਕ, ਇਹ ਕਿਸੇ ਨੇ ਸੋਚਿਆ ਨਹੀਂ ਸੀ, ਸਮਝਿਆ ਨਹੀਂ ਸੀ, ਅਚਾਨਕ ਸਭ ਕੁਝ ਹੋਇਆ। ਤਾਂ ਸਭ ਤੋਂ ਪਹਿਲਾਂ ਕਿਸ ਤਰ੍ਹਾਂ ਦੇਖਦੇ ਹੋ?
ਭਾਣਾ ਵਾਪਰਿਆ ਜਾਂ ਭਾਣਾ ਵਰਤਾ ਦਿੱਤਾ ਗਿਆ, ਕੁਦਰਤੀ ਮੌਤ ਹੋਈ ਜਾਂ ਕੁਦਰਤ ਨਾਲ ਖਿਲਵਾੜ ਕਰਕੇ ਮੌਤ ਕੀਤੀ ਗਈ, ਇਹ ਖਦਸ਼ਾ ਹੈ। ਕਾਰਨ ਕਿ ਪ੍ਰੀਤ ਸੈਣੀ ਨਾ ਤਾਂ ਬਿਮਾਰ ਸੀ, ਨਾ ਉਹਨੂੰ ਬਿਮਾਰੀ ਸੀ, ਨਿਧੜਕ ਸੀ, ਬੇਬਾਕ ਸੀ, ਡਰਿਆ ਨਹੀਂ, ਝੁਕਿਆ ਨਹੀਂ। ਮਸੰਦ ਲਾਣੇ ਦੇ ਖਿਲਾਫ ਉਹਨੇ ਬੁਲੰਦ ਆਵਾਜ਼ ਕੀਤੀ। ਪੰਜਾਬ ਲਈ, ਪੰਥ ਲਈ, ਜਾਂ ਕਹਿ ਲਈਏ ਕਿ ਮਨੁੱਖੀ ਅਧਿਕਾਰਾਂ ਲਈ ਉਹਨੇ ਹਾ ਦਾ ਨਾਅਰਾ ਮਾਰਿਆ। ਬੁਲੰਦ ਆਵਾਜ਼ ਪੱਤਰਕਾਰ ਉਹਨੂੰ ਕਹਿ ਸਕਦੇ ਹਾਂ, ਦਰਦੀ ਕਹਿ ਸਕਦੇ ਹਾਂ। ਉਹ ਭਾਣਾ ਜਿਹੜਾ ਵਾਪਰਿਆ ਆ, ਉਹਦੀ ਘਾਟ ਪੂਰੀ ਨਹੀਂ ਹੋਣੀ। ਇਸ ਘਟਨਾ ਤੋਂ ਸਿੱਖਣਾ ਸਾਡਾ ਬਹੁਤ ਜ਼ਰੂਰੀ ਹੈ। ਖਦਸ਼ਾ ਸੀ ਤੇ ਹੈ ਤੇ ਰਹਿਣਾ ਵੀ ਹੈ, ਕਿਉਂਕਿ ਭਾਰਤ ਜਿਸ ਦੇਸ਼ ਵਿੱਚ ਅਸੀਂ ਰਹਿ ਰਹੇ ਹਾਂ, ਉੱਥੇ ਦੇ ਪ੍ਰਸ਼ਾਸਨ ਨੇ, ਕਾਨੂੰਨ ਨੇ, ਅਦਾਲਤਾਂ ਨੇ ਸਾਡੇ ਨਾਲ ਬਹੁਤਾਤ ਇਨਸਾਫ ਤੋਂ ਸਾਨੂੰ ਵਾਂਝੇ ਰੱਖਿਆ ਹੈ, ਜਿਹਦੇ ਕਰਕੇ ਸਾਡੇ ਮਨਾਂ 'ਚ ਗੱਲਾਂ ਵਾਰ-ਵਾਰ ਆਉਂਦੀਆਂ ਨੇ, ਆਉਂਦੀਆਂ ਵੀ ਰਹਿਣਗੀਆਂ, ਕਿਉਂਕਿ 93% ਕੁਰਬਾਨੀਆਂ ਸਿੱਖਾਂ ਨੇ ਦੇਸ਼ ਲਈ ਕੀਤੀਆਂ। ਇਸ ਦੇਸ਼ ਨੂੰ ਚਾਹੀਦਾ ਸੀਗਾ ਕਿ ਇਹ ਜਿਹੜਾ ਪੰਜਾਬ, ਪੰਜਾਬੀ, ਪੰਜਾਬੀਅਤ ਹੈ, ਇਹਨੂੰ ਬੜੇ ਧਿਆਨ ਨਾਲ ਬਚਾ ਕੇ ਰੱਖਣਾ ਹੈ, ਬੜਾ ਕੀਮਤੀ ਖਜ਼ਾਨਾ, ਪਰ ਉਹਦੇ 'ਚ ਤਵੱਜੋ ਨਹੀਂ ਦਿੱਤੀ ਗਈ, ਜਿਹਦੀ ਆਵਾਜ਼ ਪ੍ਰੀਤ ਸੈਣੀ ਸਨ। ਤੇ ਪ੍ਰੀਤ ਸੈਣੀ ਪਿਛਲੇ ਕਰੀਬਨ 7-8 ਮਹੀਨਿਆਂ ਤੋਂ ਭਾਈ ਸੁਖਵਿੰਦਰ ਸਿੰਘ ਨਾਗੋਕੇ, ਇਹਨਾਂ ਤੇ ਜਦੋਂ ਪਰਚਾ ਕੀਤਾ ਗਿਆ ਤੇ ਮੈਂ ਅਮਰੀਕਾ ਸੀ, ਉਹਨਾਂ ਨੇ ਮੈਨੂੰ ਕਾਲ ਕੀਤੀ ਕਿ ਪ੍ਰੀਤ ਸੈਣੀ ਸ਼੍ਰੋਮਣੀ ਕਮੇਟੀ ਦੇ ਹੱਕ ਵਿੱਚ, ਸ਼੍ਰੋਮਣੀ ਕਮੇਟੀ ਨੂੰ ਚੰਬੜੀਆਂ ਜੋਕਾਂ ਦੇ ਖਿਲਾਫ ਬੋਲਦਾ ਹੈ, ਪਰ ਅਫਸੋਸ ਕਿ ਸਰਕਾਰ ਵੀ ਸਾਡੀ ਹੋਵੇ, ਅਸੀਂ ਬਣਾਈ ਹੋਵੇ, ਤੇ ਉਹ ਗੱਲ ਮਸੰਦਾਂ ਦੀ ਤੇ ਪਹਿਰਾ ਦੇ ਕੇ ਤੇ ਪਰਚਾ ਸੈਣੀ ਤੇ ਕਰਦੇ, ਮਾੜੀ ਗੱਲ। ਉਹਦਾ ਵਿਰੋਧ ਜਿਹੜਾ ਵੱਡੇ ਪੱਧਰ ਤੇ ਕੀਤਾ ਜਾਵੇ, ਉਹ ਅਸੀਂ ਕੀਤਾ, ਡਟ ਕੇ ਸੈਣੀ ਨਾਲ ਖੜ੍ਹੇ। ਸੈਣੀ ਦੇ ਮਨ ਤੇ ਦਾ ਇਸ ਗੱਲ ਦਾ ਇੰਨਾ ਕੁ ਅਸਰ ਹੋਇਆ, ਉਹ ਸਾਡਾ ਬੜਾ ਪਿਆਰਾ ਮਿੱਤਰ ਭਰਾ ਬਣ ਗਿਆ, ਦੁੱਖ ਸੁੱਖ ਦਾ ਭਾਈਵਾਲ ਬਣ ਗਿਆ। ਜਿੱਥੇ ਵੀ ਆਵਾਜ਼ ਮਾਰਦੇ ਸਾਂ, ਝੰਡਾ ਚੁੱਕ ਕੇ, ਬੈਨਰ ਫੜ ਕੇ, ਬੇਝੱਕ ਅੱਗੇ ਹੋ ਕੇ ਤੁਰਦਾ ਰਿਹਾ। ਔਰ ਉਸ ਵੀਰ ਨੇ ਸਾਡੇ ਨਾਲ ਪਹਿਲੀ ਯਾਤਰਾ 18 ਕਿਲੋਮੀਟਰ ਦੀ ਭਾਈ ਕੌਂਕੇ ਦੀ ਸ਼ਹਾਦਤ ਨੂੰ ਸਮਰਪਿਤ ਕੀਤੀ, ਦੂਸਰੀ ਭਾਈ ਖਾਲੜਾ ਜੀ ਦੇ ਪਿੰਡ 12 ਕਿਲੋਮੀਟਰ ਦੀ ਕਰ ਗਿਆ, ਤੀਸਰੀ ਨਕੋਦਰ ਕਾਂਡ ਵਾਲੇ ਕਰ ਗਿਆ। ਅੱਗੇ ਬੜੀ ਲੰਮੀ ਲਿਸਟ ਬਣਾਈ ਬੈਠਾ ਸੀ ਕਿ ਜਿਹੜੇ ਕਾਰਜ ਉਹਨੇ ਕਰਨੇ। ਸੁਪਨਾ ਸੀ ਉਹਦਾ ਕਿ ਅਕਾਲ ਤਖਤ ਸਾਹਿਬ ਸੁਤੰਤਰ ਹੋਵੇ, ਅਕਾਲੀ ਫੂਲਾ ਸਿੰਘ ਹੋਣ, ਗੁਰਦੁਆਰਿਆਂ ਦਾ ਪ੍ਰਬੰਧ ਆਲ ਇੰਡੀਆ ਨਹੀਂ, ਆਲ ਵਰਲਡ ਦੇ ਜਿਹੜੇ ਆ ਉਹ ਮਰਯਾਦਾ ਨੂੰ ਮੁੱਖ ਰੱਖ ਕੇ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਹੋਣ। ਉਹ ਅਕਾਲੀ ਫੂਲਾ ਸਿੰਘ ਦੇ ਨਾਲ ਨਾਲ ਸ਼ੇਰੇ ਪੰਜਾਬ ਹਰੀ ਸਿੰਘ ਨਲੂਇਆਂ ਦੇ ਸੁਪਨੇ ਲੈਣਾ ਉਹਦਾ ਸੁਭਾਅ ਬਣ ਗਿਆ ਸੀ। ਇੱਥੋਂ ਤੱਕ ਕਿ ਉਹਨੇ ਕੇਸ ਵੀ ਰੱਖ ਲਏ ਸਨ, ਐਬ ਛੱਡਣੇ ਸ਼ੁਰੂ ਕਰ ਦਿੱਤੇ, ਕੇਸ ਰੱਖ ਲਏ।
ਥੋੜ੍ਹੇ ਸਮੇਂ 'ਚ ਉਹਦਾ ਮਨ ਸੀ ਕਿ ਸ਼ਾਇਦ ਇਸ ਵਾਰੀ ਖਾਲਸਾ ਪੰਥ ਦਾ ਜਨਮ ਦਿਨ ਆਵੇ ਤੇ ਪ੍ਰੀਤ ਸੈਣੀ ਵੀ ਸਿੰਘ ਸਜੇ, ਉਹ ਸਿੰਘ ਸਜੇ। ਉਹਦੇ ਮਨ ਦੀ ਇਹ ਚਾਹਨਾ ਸੀਗੀ, ਸਾਡੀ ਵੀ ਇੱਛਾ ਸੀਗੀ, ਇਹ ਵੀਰ ਸਿੱਖੀ ਦੀ ਗੱਲ ਕਰਨ ਵਾਲਾ ਸਿੱਖੀ ਦੇ ਘਰ 'ਚ ਪੈਦਾ ਹੋਇਆ ਤੇ ਇਹਨੂੰ ਤਕੜਾ ਕੀਤਾ ਜਾਏ। ਸੋ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੈਣੀ ਵੀਰ ਨਾਲ ਜੁੜੀਆਂ ਨੇ, ਪਰ ਇਹ ਵੀ ਕਹਿ ਦਈਏ ਤੁਹਾਡੇ ਜ਼ਰੀਏ ਕਿ ਲੱਡੂ ਵੰਡਣ ਵਾਲੇ ਜਾਂ ਖੁਸ਼ ਹੋਣ ਵਾਲੇ ਹੋ, ਮੌਤ ਤਾਂ ਸਾਰਿਆਂ ਨੂੰ ਆਉਣੀ ਆ। ਤੁਸੀਂ ਭਾਈ ਲਛਮਣ ਸਿੰਘ ਦਾ ਸਾਕਾ ਨਨਕਾਣਾ ਸਾਹਿਬ ਮਨਾਉਂਦੇ ਹੋ, ਜਾਂ ਤੇ ਲਛਮਣ ਸਿੰਘ ਹੁਣਾਂ ਨੂੰ ਤੁਹਾਨੂੰ ਦੋਸ਼ੀ ਕਹਿਣਾ ਪਊ ਤੇ ਨਰੈਣੂ ਮਹੰਤ ਨੂੰ ਤੁਹਾਨੂੰ ਹਾਰ ਪਾਉਣੇ ਪੈਣਗੇ। ਤੇ ਜੇ ਤੁਸੀਂ ਨਰੈਣੂ ਮਹੰਤ ਨੂੰ ਗਾਲਾਂ ਕੱਢ ਕੇ ਭਾਈ ਲਛਮਣ ਸਿੰਘ ਨੂੰ ਸ਼ਹੀਦ ਮੰਨਦੇ ਹੋ, ਤੇ ਫਿਰ ਪ੍ਰੀਤ ਸੈਣੀ ਨੂੰ ਵੀ ਤੁਹਾਨੂੰ ਯੋਧਾ ਮੰਨਣਾ ਪਊ, ਕਿਉਂਕਿ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦੀ ਗੱਲ ਜਿਹੜੀ ਸ਼ਹੀਦ ਭਾਈ ਲਛਮਣ ਸਿੰਘ ਨੇ ਕੀਤੀ, ਉਹੀ ਗੱਲ ਪ੍ਰੀਤ ਸਿੰਘ ਸੈਣੀ ਹੋਣੀ ਕਰਦੇ ਸਨ।
ਭਾਈ ਸਾਹਿਬ, ਇੱਕ ਸਵਾਲ ਇਹ ਹੈ ਕਿ ਹਰ ਕੋਈ ਇਸ ਵੇਲੇ ਆਹ ਸੋਚ ਰਿਹਾ ਹੈ ਕਿ ਪ੍ਰੀਤ ਸਿੰਘ ਸੈਣੀ ਦੀ ਮੌਤ ਅਚਾਨਕ ਜਿਹੜੀ ਹੋਈ ਹੈ ਉਹ ਹਾਰਟ ਅਟੈਕ ਨਾਲ ਹੋ ਗਈ। ਤੁਸੀਂ ਕਹਿੰਦੇ ਹੋ ਕਿ ਕੀ ਹੋ ਗਈ ਜਾਂ ਕਰਵਾਈ ਗਈ, ਕੀਤੀ ਗਈ, ਇਹਦੇ ਬਾਰੇ ਕੁਝ ਦੱਸੋ।
ਦੇਖੋ, 10:30 ਵਜੇ 4 ਮਾਰਚ ਨੂੰ ਸਾਡੇ ਨਾਲ ਗੱਲ ਕਰ ਰਿਹਾ ਔਰ ਬੜਾ ਵਧੀਆ ਗੱਲ ਕਰ ਰਿਹਾ, ਕੋਈ ਬਿਮਾਰ ਨਹੀਂ, ਕੋਈ ਕੁਛ ਨਹੀਂ। 2 ਦਿਨ ਪਹਿਲਾਂ ਉਹ ਰਾਜਸਥਾਨ ਤੋਂ ਆਇਆ, ਉਸ ਦਿਨ ਵੀ ਉਹਨੂੰ ਸਿਰਫ ਇੱਕ ਮਾੜਾ ਜਿਹਾ ਥਕਾਵਟ ਕਰਕੇ ਬੁਖਾਰ ਸੀ। ਬਾਜਵਾ ਸਾਹਿਬ ਨਾਲ ਸੀ, ਉੱਥੋਂ ਫੋਨ ਕਰਕੇ ਕਹਿੰਦਾ ਮੈਨੂੰ ਬੁਖਾਰ ਸੀ, ਮੈਂ ਦਵਾਈ ਲੈ ਲਈ, ਮੈਂ ਠੀਕ ਹਾਂ। ਕਿਉਂਕਿ ਗੱਲ ਅਕਸਰ ਕਰਦਾ ਰਹਿੰਦਾ ਸੀਗਾ, ਜਿੱਥੇ ਵੀ ਜਾਣਾ, ਅੱਜ ਮੈਂ ਫਲਾਣੇ ਥਾਂ, ਅੱਜ ਫਲਾਣਾ ਐਪੀਸੋਡ ਬਣਾ ਰਿਹਾ, ਅੱਜ ਫਲਾਣੀ ਗੱਲ ਤੇ ਬੋਲ ਰਿਹਾ, ਅੱਜ ਫਲਾਣਾ ਇਹਨਾਂ ਬਾਦਲ ਕਿਆਂ ਦੀ ਚੋਰੀ ਫੜ ਲਈ ਗੋਲਕ ਦੀ, ਅੱਜ ਆਹ ਫੜ ਲਿਆ। ਰੋਜ਼ ਉਹਨੇ ਕੁਛ ਨਾ ਕੁਛ ਦੱਸਣਾ ਫੋਨ ਤੇ, ਰਾਤ 12-12 ਵਜੇ ਤੱਕ ਉਹਨੇ ਗੱਲ ਕਰਨੀ। ਸੋ ਉਹ ਕੋਈ ਬਿਮਾਰ ਨਹੀਂ ਸੀ, ਕੋਈ ਉਹਨੂੰ ਬਿਮਾਰੀ ਨਹੀਂ ਸੀ। ਉਹ ਦਵਾਈ ਅਜੇ ਵੀ ਮੈਨੂੰ ਲੱਗਦਾ ਉਹਦੀ ਗੱਡੀ 'ਚ ਪਈ ਹੋਊ, ਜਿਹੜੀ ਉਹਨੂੰ ਥੋੜ੍ਹੇ ਜਿਹੇ ਬੁਖਾਰ ਕਰਕੇ ਖਾਣੀ ਪਈ। ਕੁਛ ਨਹੀਂ ਸੀ ਉਹਨੂੰ ਹੋਇਆ ਹੋਇਆ ਔਰ ਉਹ ਬਿਲਕੁਲ ਫਿੱਟ ਬੰਦਾ ਸੀਗਾ। ਇਸ ਲਈ ਸਾਡਾ ਖਦਸ਼ਾ ਹੈ ਕਿ ਅਚਨਚੇਤ 10:30 ਵਜੇ ਮੇਰੇ ਨਾਲ ਸਵੇਰੇ ਗੱਲ ਹੁੰਦੀ ਹੈ, 1:45 ਵਜੇ ਫਿਰ ਗੱਲ ਹੁੰਦੀ ਹੈ, 2:10 ਤੇ ਮੈਨੂੰ ਮੈਸੇਜ ਆਉਂਦਾ ਆ, ਅੱਜ ਮੈਂ ਐਪੀਸੋਡ ਤਿਆਰ ਕਰ ਰਿਹਾ, ਇਹਦੇ ਬਾਰੇ ਵੀ ਮੈਨੂੰ ਦੱਸਿਓ। ਤੇ 3:30 ਵਜੇ, 3 ਵਜੇ ਤੱਕ ਉਹ ਸਾਰੀ ਘਟਨਾਕ੍ਰਮ ਵਾਪਰ ਜਾਂਦਾ। ਇਸ ਲਈ ਇੱਥੇ ਸ਼ੱਕ ਦੀ ਸੂਈ ਜਾਣੀ ਸੁਭਾਵਿਕ ਹੈ। ਇਹ ਹੁਣ ਮੈਡੀਕਲ ਰਿਪੋਰਟ ਜਾਂ ਸਰਕਾਰ ਨੇ ਵੇਖਣਾ ਹੈ, ਤੇ ਸਰਕਾਰ ਇਹ ਵੀ ਵੇਖੇ ਜੇ ਭੁਪਿੰਦਰ ਸਿੰਘ ਸੱਜਣ ਵਰਗਿਆਂ ਨੂੰ ਮੈਸੇਜ ਆਉਂਦੇ ਨੇ ਵੀ ਸੱਜਣਾ ਹੁਣ ਸਿੱਧਾ ਹੋ ਜਾ, ਸੈਣੀ ਤੋਂ ਬਾਅਦ ਤੇਰਾ ਨੰਬਰ ਹੈ, ਤੀਸਰਾ ਕਿਸੇ ਹੋਰ ਦਾ ਹੋਊ। ਤੇ ਫਿਰ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦਿਆਂ ਸ਼੍ਰੋਮਣੀ ਕਮੇਟੀ ਦੇ ਕੁਝ ਬੰਦੇ ਜਿਨ੍ਹਾਂ ਦੀਆਂ ਸ਼ਰੇਆਮ ਵੀਡੀਓ ਪਾ ਕੇ ਧਮਕੀਆਂ ਦੇਣੀਆਂ, ਉਦੋਂ ਬਾਅਦ ਪ੍ਰਧਾਨ ਸਾਹਿਬ ਦਾ ਕਹਿ ਦੇਣਾ ਮੈਂ ਤੇ ਕਮੈਂਟ ਨਹੀਂ ਕਰਦਾ। ਯਾਰ ਦੁਸ਼ਮਣ ਦਾ ਮੁੰਡਾ ਵੀ ਮਰ ਜੇ ਨਾ, ਉੱਥੇ ਵੀ ਬੰਦਾ ਕਹਿ ਦਿੰਦਾ ਨੌਜਵਾਨ ਮੌਤ ਹੋਈ, ਮਾੜੀ ਗੱਲ। ਤੁਸੀਂ ਕਹਿ ਰਹੇ ਮੈਂ ਕਮੈਂਟ ਨਹੀਂ ਕਰਨਾ, ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੋ।
ਤੇ ਉੱਥੇ ਤੇ ਬਣਦਾ ਸੀਗਾ ਵੀ ਬੇਸ਼ੱਕ ਉਹਦੀ ਸਾਡੇ ਨਾਲ ਪ੍ਰਬੰਧ ਨੂੰ ਲੈ ਕੇ ਸਾਡੇ ਨਾਲ ਗਿਲਾ ਸੀ, ਪਰ ਇੱਥੇ ਉਹਨਾਂ ਦੇ ਮਾਂ ਪਿਓ ਨਾਲ ਦੁੱਖ ਸਾਂਝਾ ਕਰਨਾ, ਸ਼ਬਦ ਤਾਂ ਇਹ ਬਣਦੇ ਸੀਗੇ। ਪਰ ਮੈਂ ਕੋਈ ਕਮੈਂਟ ਨਹੀਂ ਕਰਨਾ, ਇਹਨੂੰ ਕੀ ਸਮਝਿਆ ਜਾਏ। ਇਸ ਲਈ ਇਹ ਸਾਰੇ ਸਿੱਖਾਂ 'ਚ, ਸੰਗਤਾਂ 'ਚ ਖਦਸ਼ਾ ਆ ਕਿ ਉਹਦੇ ਨਾਲ ਗਲਤ ਹੋਇਆ, ਕੀਤਾ ਗਿਆ, ਔਰ ਬਹੁਤਿਆਂ ਦੇ ਇਹ ਵੀ ਖਦਸ਼ਾ ਹੈ ਕਿ ਇਹਨੂੰ ਇਹ ਸ਼੍ਰੋਮਣੀ ਕਮੇਟੀ ਵਾਲੇ ਮਸੰਦ ਲਾਣੇ ਨੇ ਕੁਝ ਕਰਵਾਇਆ।
ਤੁਹਾਡਾ ਕੀ ਖਦਸ਼ਾ?
ਇਹ ਲੋਕਾਂ ਦੇ ਖਦਸ਼ੇ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ, ਮੈਂ ਤੇ ਰੱਖ ਹੀ ਰਿਹਾ ਕਿ ਤੁਹਾਡੇ ਸਾਹਮਣੇ ਉਹਨਾਂ ਦੀਆਂ ਧਮਕੀਆਂ ਵਾ ਔਰ ਦੂਜੇ ਬੰਨੇ ਮੈਸੇਜ ਆਏ ਹੋਏ ਨੇ ਭੁਪਿੰਦਰ ਸੱਜਣ ਹੋਣਾਂ ਨੂੰ। ਫਿਰ ਆਹ ਜਿਹੜਾ ਸਾਹਮਣੇ ਇਹਨਾਂ ਦੇ ਜੋ ਘਟਨਾਕ੍ਰਮ ਵੇਖ ਰਹੇ, ਪਰਚੇ ਕਰਾ ਦੇਣੇ, ਰੋਜ਼-ਰੋਜ਼ ਨੋਟਿਸ ਦੇਣੇ, ਉਹਨੂੰ ਮੈਂਟਲੀ ਅਪਸੈਟ ਕਰਨਾ, ਬੰਦੇ ਨੂੰ ਤੋੜਨ ਦੀ ਗੱਲ ਕਰਨੀ, ਇਹ ਸਾਰੀਆਂ ਚੀਜ਼ਾਂ ਉਹਦੇ ਵਿੱਚ ਵਜ੍ਹਾ ਬਣਦੀ।
ਵਡਾਲਾ ਸਾਹਿਬ, ਮੈਂ ਇੱਕ ਵਾਰੀ ਦੁਬਾਰਾ ਪ੍ਰੀਸਾਈਜ਼ ਹੋਣਾ ਚਾਹੁੰਦਾ ਹਾਂ। ਤੁਹਾਡੇ ਕਹਿਣ ਦਾ ਮਤਲਬ ਹੈ ਕਿ ਖਦਸ਼ਾ ਇਹ ਜਤਾਇਆ ਜਾ ਰਿਹਾ ਹੈ ਕਿ ਐਸਜੀਪੀਸੀ ਦਾ ਪ੍ਰਸ਼ਾਸਨ ਇਸ ਪਿੱਛੇ ਹੋ ਸਕਦਾ ਆ।
ਵੇਖੋ, ਜਿੰਨੀਆਂ ਉਹਨਾਂ ਦੀਆਂ ਧਮਕੀਆਂ, ਜਿੰਨੇ ਉਹਨਾਂ ਦੇ ਪਰਚੇ, ਜਿੰਨਾ ਉਹਨਾਂ ਦਾ ਉਹ ਤਾਣਾ ਬਾਣਾ, ਫਿਰ ਉਹ ਜਦੋਂ ਮਰਦਾ ਆ ਤੇ ਉਹਨਾਂ ਦੇ ਜਿਹੜੇ ਮੋਤਬਾਰ ਪੱਤਰਕਾਰ ਆ, ਉਹ ਆਪੇ ਹੀ ਬੋਲ ਪੈਣੇ ਆ ਤੁਹਾਡੇ ਕਮੈਂਟਾਂ 'ਚ। ਅਜੇ ਉਹਨਾਂ ਨੂੰ ਪਤਾ ਹੀ ਲੱਗਿਆ ਸੀ ਪ੍ਰੀਤ ਸੈਣੀ ਚੜ੍ਹਾਈ ਕਰ ਗਿਆ ਤੇ ਨਾਲ ਹੀ ਕਹਿੰਦੇ ਸੀ ਰੱਬ ਦੇ ਘਰ ਦੇਰ ਹੈ ਅੰਧੇਰ ਨਹੀਂ। ਤੇ ਇਹੋ ਇਹੋ ਜਿਹੇ ਕਮੈਂਟ ਵੀ ਜਿਸ ਤਰ੍ਹਾਂ ਉਹਨਾਂ ਮਰਨਾ ਹੀ ਨਹੀਂ ਹੁੰਦਾ ਵੀ ਉਹ ਕਰ ਰਿਹਾ। ਤੇ ਇੱਥੇ ਇਹਨਾਂ ਚੀਜ਼ਾਂ ਨੂੰ ਵੇਖ ਕੇ ਤੁਸੀਂ ਕੀ ਸੋਚਦੇ ਹੋ? ਮੇਰੀ ਤਾਂ ਗੱਲ ਹੀ ਛੱਡੋ, ਆਮ ਬੰਦੇ ਨੂੰ ਪੁੱਛ ਲਓ, ਉਹ ਵੀ ਕਹਿ ਦਿੰਦਾ ਵੀ ਬੜੇ ਖੁਸ਼ ਹੋ ਰਹੇ ਨੇ, ਤੇ ਇਹਦਾ ਮਤਲਬ ਇਹਨਾਂ ਨੇ ਕੰਮ ਕਰ ਲਿਆ।
ਪ੍ਰੀਤ ਸੈਣੀ ਦੇ ਬਾਰੇ 'ਚ ਤੁਸੀਂ ਹੋਰ ਵੀ ਜਾਣਕਾਰੀ ਸਾਂਝੀ ਕਰ ਰਹੇ ਸੀ ਕਿ ਉਹਨਾਂ ਨੂੰ ਪਹਿਲਾਂ ਵੀ ਇਸ ਤਰ੍ਹਾਂ ਮਾਰ ਮੁਕਾਉਣ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਕਾਫੀ ਦੇਰ ਉਹ ਸੁਖਜੀਤ ਸਿੰਘ ਖੋਸਾ ਸਾਹਿਬ ਤੋਂ ਰਹੇ।
ਪਹਿਲਾਂ ਵੀ ਉਹਨਾਂ ਤੇ ਹਮਲਾ ਕੀਤਾ ਗਿਆ, ਉਹਨਾਂ ਨੂੰ ਮਾਰ ਕੇ ਸੁੱਟ ਦਿੱਤਾ ਸੀਗਾ। ਉਹ ਤੇ ਕੁਦਰਤ ਨੂੰ ਮਨਜ਼ੂਰ ਨਹੀਂ ਸੀ ਉਹਨਾਂ ਦਾ, ਬਚ ਗਿਆ ਵਿਚਾਰਾ, ਕੁਦਰਤ ਨੇ ਬਚਾ ਲਿਆ ਵੀ 2 ਘੰਟੇ ਖੂਨ ਵਗਣ ਤੋਂ ਬਾਅਦ ਆਪਣੀ ਗੱਡੀ ਚਲਾ ਕੇ ਆਪ ਜਾਂਦਾ ਹੈ, ਹਸਪੀਟਲ ਪਹੁੰਚਦਾ ਹੈ, ਬੜੇ ਜ਼ੋਰ ਨਾਲ ਉੱਥੇ ਦਾਖਲ ਹੁੰਦਾ ਹੈ ਤੇ ਫਿਰ 2 ਘੰਟੇ ਬਾਅਦ ਹਸਪੀਟਲ ਵੀ ਖਾਲੀ ਮਿਲਦਾ ਹੈ। ਉਹ ਫਿਰ ਉੱਥੋਂ ਆਪਣੀ ਗੱਡੀ ਚਲਾ ਕੇ ਆਪਣੀ ਬੋਤਲ ਹੱਥ 'ਚ ਫੜ ਕੇ ਗਲੂਕੋਜ਼ ਵਾਲੀ ਕਿਸੇ ਦੇ ਘਰੇ ਜਾਂਦਾ ਹੈ। ਉਦੋਂ ਵੀ ਕੁਦਰਤ ਨੇ ਬਚਾਇਆ। ਦੂਸਰੀ ਵਾਰੀ ਜਦੋਂ 27 ਦਿਨ ਖੋਸਾ ਜੀ ਦੇ ਘਰੇ ਰਿਹਾ ਆ, ਉਹਨਾਂ ਦਿਨਾਂ 'ਚ ਵੀ ਇਹ ਕਿਤੇ ਜਿਹੜੀ ਬੰਬੀ ਤੇ ਜਾ ਕੇ ਪੋਸਟਾਂ ਪਾਉਂਦਾ ਸੀ, ਉੱਥੇ ਵੀ ਬੰਦੇ ਪਹੁੰਚ ਗਏ ਸੀ ਮਾਰਨ ਵਾਸਤੇ, ਮੋਬਾਈਲ ਲੈ ਗਏ, ਪੈਸੇ ਲੈ ਗਏ, ਪਰ ਇਹਦੀ ਜਾਨ ਬਚ ਗਈ ਉੱਥੇ ਵੀ। ਇਹ ਗੱਲਾਂ
ਉਦੋਂ ਵੀ ਹਮਲਾਵਰ ਕਹਿੰਦੇ ਨਸ਼ੇ ਦੇ ਵਿੱਚ ਧੁੱਤ ਹੁੰਦੇ ਸੀਗੇ,
ਧੁੱਤ ਸੀਗੇ, ਨਸ਼ੇ 'ਚ ਧੁੱਤ ਸੀ ਬੰਦੇ ਜਿਹੜੇ ਹਮਲਾ ਕਰਨ, ਨਸ਼ੇੜੀ ਸੀਗੇ, ਬਿਲਕੁਲ ਨਸ਼ੇੜੀ ਲਾਏ ਹੋਏ ਸੀਗੇ।
ਨਸ਼ੇੜੀ ਹਮਲਾਵਰ ਇਹਨਾਂ ਦੇ ਪਿੱਛੇ ਲਾਏ ਸੀ।
ਫਿਰ ਉਦੋਂ ਵੀ ਬਚ ਗਿਆ। ਇਹ ਵੀ ਗੱਲ ਉਹਨੇ ਮੈਨੂੰ ਆਪ ਦੱਸੀ ਵੀ ਵਡਾਲਾ ਜੀ ਬਚਾਅ ਹੋ ਗਿਆ, ਇਹਨਾਂ ਕੰਮ ਮੇਰਾ ਕਰ ਦਿੱਤਾ ਸੀਗਾ ਵੀ ਇਹ ਮੇਰੇ ਮਗਰ ਪਏ ਹੋਏ। ਤੇ ਅਸੀਂ ਬੜਾ ਕਹਿਣਾ ਵੀ ਸੈਣੀ ਸਾਹਿਬ ਚਲੋ ਜਦੋਂ ਆਉਣੀ ਉਦੋਂ ਤੇ ਆ ਜਾਣੀ ਆ, ਪਰ ਫਿਰ ਵੀ ਜਿਉਂਦੇ ਜੀ ਜਿੰਨਾ ਕੁ ਚਿਰ ਤੁਸੀਂ ਸੇਫ ਰਹਿ ਸਕਦੇ ਜ਼ਰੂਰ ਰਿਹਾ ਕਰੋ।
ਤੇ ਹੱਸ ਕੇ ਕਹਿ ਦੇਣਾ, ਤੁਹਾਡੇ ਭਰਾ ਨੂੰ ਕੁਝ ਨਹੀਂ ਹੁੰਦਾ, ਜਿੰਨਾ ਚਿਰ ਰੱਬ ਨੇ ਲਿਖੀ ਆ ਮਰਦਾ ਨਹੀਂ, ਅੱਗੇ ਬੜੇ ਹਮਲੇ ਹੋਏ। ਤੇ ਮੈਂ ਵੀ ਕਵਾਂਗਾ ਸਰੀਰ ਮਰ ਜਾਏ ਪਰ ਮੈਂ ਆਵਾਜ਼ ਨਹੀਂ ਮਰਨ ਦਿੰਦਾ। ਤੇ ਹੁਣ ਤੁਹਾਡੇ ਵੀਰਾਂ ਨੂੰ ਵੀ ਬੇਨਤੀ ਕਰਾਂਗਾ, ਪੱਤਰਕਾਰ ਭਰਾਵਾਂ ਨੂੰ, ਉਹ ਜਿਹੜੀ ਆਵਾਜ਼ ਸੱਚ ਦੀ ਹੈ, ਪੰਜਾਬ ਦੀ ਹੈ, ਪੰਥ ਦੀ ਹੈ, ਮਨੁੱਖਤਾ ਦੀ ਹੈ, ਇਹ ਸਾਰਿਆਂ ਨੂੰ ਤੁਸੀਂ ਪੱਤਰਕਾਰ ਭਾਈਚਾਰੇ ਨੇ ਬੁਲੰਦ ਰੱਖਣਾ। ਅਸੀਂ ਤੁਹਾਡੇ ਨਾਲ ਆ, ਪਰਿਵਾਰ ਦੇ ਨਾਲ ਖੜੇ ਆ ਔਰ ਉਡੀਕ ਕਰਦੇ ਆ ਕਿ ਰਿਪੋਰਟ ਉਹਨਾਂ ਦੀ ਮੈਡੀਕਲੀ ਕੀ ਆਉਂਦੀ ਹੈ। ਪ੍ਰਸ਼ਾਸਨ ਆਪਣੀ ਡਿਊਟੀ ਅਦਾ ਕਰੇ। ਸਰਕਾਰ ਨੂੰ ਵੀ ਕਹਿੰਦੇ ਆ, ਵੈਸੇ ਸਰਕਾਰ ਦੀ ਵੀ ਇੱਥੇ ਜ਼ਿੰਮੇਵਾਰੀ ਬਣਦੀ ਸੀ, ਐਡਾ ਵੱਡਾ ਪੱਤਰਕਾਰ ਹੋਵੇ, ਐਡੀ ਵੱਡੀ ਘਟਨਾ ਵਾਪਰ ਜਾਏ ਤੇ ਅੱਜ ਉਹ ਸਰਕਾਰ ਦੇ ਦੋ ਸ਼ਬਦ ਵੀ ਨਾ ਨਿਕਲਣ ਤੇ ਫਿਰ ਸ਼ੰਕਾ ਤੇ ਸਾਰੇ ਪਾਸੇ ਘੁੰਮਦਾ ਨਾ ਵੀ ਪੱਤਾ ਪੱਤਾ ਸਿੰਘਾਂ ਦਾ ਵੈਰੀ ਬਣਿਆ ਫਿਰਦਾ।
Subscribe to One India channel and never miss an update.